ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਅੱਜ ਨਾ ਇੱਕ ਬੜੀ ਦੁੱਖ ਦੀ ਗੱਲ ਹੈ ਯਾਰ, ਸਾਡੇ ਕਰਨਲ ਸਾਹਿਬ ਦਾ ਜੋ ਵੀ ਹੋਇਆ ਪੰਜਾਬ 'ਚ ਨਾ, ਪਟਿਆਲੇ 'ਚ, ਇਹ ਹੋਣਾ ਨਹੀਂ ਚਾਹੀਦਾ ਸੀ, ਕਿਉਂਕਿ ਮੌਜੂਦਾ ਕਰਨਲ ਸੀ ਸਾਡੇ ਫੌਜ ਦੇ, ਹਨਾ। ਇਹਦੇ ਨਾਲ ਸਾਡੀ ਛਵੀ ਖਰਾਬ ਹੋ ਗਈ ਯਾਰ। ਸਾਡੀ ਪੁਲਿਸ ਦੀ ਵੀ ਹੋ ਗਈ, ਫੌਜ ਦੀ ਵੀ ਹੋ ਗਈ, ਪੰਜਾਬ ਦੀ ਵੀ ਹੋ ਗਈ, ਹਨਾ, ਕਿਉਂਕਿ ਮੁੱਦਾ ਪੰਜਾਬ ਤੇ ਸੀ।
ਹਾਂ, ਪੁਲਿਸ ਵੀ ਆਪਦੀ ਆ, ਫੌਜ ਵੀ।
ਉਹ ਵੀ ਆਪਦੇ ਸੀ, ਉਹ ਵੀ ਆਪਦੇ ਸੀ, ਸੀ ਤਾਂ ਪੰਜਾਬੀ। ਠੀਕ ਆ, ਪੁਲਿਸ ਵੀ ਪੰਜਾਬ ਦੀ ਸੀ, ਕਰਨਲ ਵੀ ਪੰਜਾਬ ਦਾ ਸੀ, ਛਵੀ ਪੰਜਾਬ ਦੀ ਖਰਾਬ ਹੋ ਗਈ ਯਾਰ। ਹਨਾ?
ਵੀ ਆਪਸ ਦੇ ਵਿੱਚ।
ਇਹਨੂੰ ਆਪਸ ਵਿੱਚ ਬੈਠ ਕੇ ਵੈਸੇ ਸੁਲਝਾ ਲੈਣਾ ਚਾਹੀਦਾ ਸੀ, ਹਨਾ। ਜੇ ਉਹਨਾਂ ਭਰਾਵਾਂ ਨੇ ਵੀ ਬਹੁਤ ਗਲਤ ਕੀਤਾ ਯਾਰ, ਜੇ ਪੈਗ ਲੱਗੇ 'ਚ ਗਲਤੀ ਕੀਤੀ ਆ, ਹਨਾ। ਪਰ ਕਹਿੰਦੇ ਜੇ ਗਲਤੀ ਮੰਨ ਲੇ ਨਾ ਬੰਦਾ, ਤੇ ਫਿਰ ਗਲਤੀ ਮੰਨਣ ਵਾਲਾ ਵੱਡਾ ਹੁੰਦਾ, ਹਨਾ। ਕਰਕੇ ਗਲਤੀ ਮੰਨ ਲੇ, ਮਾਫ ਕਰਨ ਵਾਲਾ ਉਦੋਂ ਵੱਡਾ ਹੁੰਦਾ। ਪਰ ਗਲਤੀ ਯਾਰ ਮਾਫ ਕਰਨ ਯੋਗ ਨਹੀਂ ਸੀ, ਹਨਾ। ਨਾਲ ਬੇਟਾ ਕੁੱਟਿਆ ਯਾਰ, ਉਹ ਕੁੱਟਿਆ, ਹਨਾ। ਯਾਰ ਇੱਕ ਫੌਜ ਹੀ ਆ ਜਿਹੜੀ ਆਪਾਂ ਨੂੰ ਲਈ ਫਿਰਦੀ ਆ ਯਾਰ। ਸਾਨੂੰ ਤਾਂ ਟਰੱਕਾਂ ਵਾਲਿਆਂ ਨੂੰ ਤੇ ਇਹਨਾਂ ਦਾ ਇੰਨਾ ਆਸਰਾ ਬਾਈ ਮਾਸਟਰ। ਸਾਨੂੰ ਕਿੱਥੋਂ ਕਿੱਥੋਂ, ਮੈਂ ਤੁਹਾਨੂੰ ਦੱਸਿਆ ਸੀ ਉਦੋਂ ਹਾਂਸੀ ਮਾਰੇ ਜੰਗਲਾਂ ਚੋਂ ਸਾਰੇ ਜਿੱਥੋਂ ਕਿੱਥੋਂ ਸਾਨੂੰ ਫੌਜ ਹੀ ਕੱਢ ਕੇ ਲਿਆਉਂਦੀ।
ਕੱਢ ਕੇ ਲਿਆਉਂਦੀ ਹੈ ਜੀ, ਬਿਲਕੁਲ ਜੀ, ਪ੍ਰੋਟੈਕਟ ਕਰਦੀ ਆ।
ਨਹੀਂ ਤਾਂ ਹੱਥਾਂ ਪੈਰਾਂ ਦੀ ਪੈ ਜਾਂਦੀ ਬਾਈ ਸਾਨੂੰ।
ਬਿਲਕੁਲ ਜੀ, ਸੁਰੱਖਿਆ ਕਰਦੀ ਹੈ ਜੀ।
ਇਹ ਤਾਂ ਜਿੱਥੇ ਦਿਸ ਜਾਣ ਸਾਨੂੰ ਯਾਰ, ਹਰੇ ਹੋ ਜਾਈਦਾ ਵੀ ਸਾਡੇ ਫੌਜੀ ਆ।
ਸਾਡੇ ਫੌਜੀ ਆ।
ਪਤਾ ਨਹੀਂ ਕੀ ਗੱਲ ਆ, ਫੌਜੀ ਬੰਦਾ ਜਦੋਂ ਰਿਟਾਇਰ ਹੋ ਜਾਂਦਾ ਹੈ, ਉਹਦੀ ਵੈਲਿਊ ਖਤਮ ਹੋ ਜਾਂਦੀ ਯਾਰ। ਉਹਦਾ ਵੀ ਰੋਹਬ ਚਾਹੀਦਾ ਯਾਰ, ਰਿਟਾਇਰ ਹੋਏ ਤੋਂ ਵੀ, ਹਨਾ?
ਬਿਲਕੁਲ ਜੀ।
ਠੀਕ ਆ, ਉਹਨੂੰ ਨੌਕਰੀ ਮਿਲ ਜਾਂਦੀ ਹੈ, ਬੈਂਕ 'ਚ ਮਿਲ ਜਾਂਦੀ ਹੈ, ਉੱਥੇ ਮਿਲ ਜਾਂਦੀ ਹੈ, ਪਰ ਕੋਈ ਫੌਜ ਵਾਲੀ ਪਾਵਰ ਜਿਹੀ ਨਹੀਂ ਹੁੰਦੀ ਇਹਨਾਂ ਕੋਲੇ ਮੁੜ ਕੇ। ਉਹ ਦੇਣੀ ਚਾਹੀਦੀ ਇਹਨਾਂ ਨੂੰ ਯਾਰ। ਰਿਟਾਇਰ ਹੋਇਆ ਬੰਦਾ ਵੀ ਪਾਵਰ ਵਰਤ ਸਕੇ ਆਪਦੀ, ਹਨਾ?
ਸਤਿਕਾਰ ਉਵੇਂ ਬਰਕਰਾਰ ਰਹਿਣਾ।
ਕਿਉਂਕਿ ਉਹਦੇ ਕੋਲੇ ਦੇਸ਼ ਦੇ ਨੁਕਤੇ ਸਾਰੇ, ਜੋ ਵੀ ਖੁਫੀਆ ਰਿਪੋਰਟਾਂ ਸਾਰੀਆਂ, ਉਹ ਤਾਂ ਉਹਦੇ ਦਿਮਾਗ 'ਚ ਹੁੰਦੀਆਂ।
ਟ੍ਰੇਨਿੰਗ।
ਸਾਰੀ ਟ੍ਰੇਨਿੰਗ ਉਹਦੇ ਦਿਮਾਗ 'ਚ ਹੈ। ਸਾਰੀ ਉਮਰ ਲਈ ਬੰਦਾ ਤਾਂ ਉਹ ਫੌਜ ਦਾ ਹੀ ਰਹਿਣਾ ਨਾ।
ਬਿਲਕੁਲ ਜੀ।
ਜਿੰਨਾ ਚਿਰ ਮਰਦਾ ਨਹੀਂ, ਫੌਜ ਦਾ ਹੀ ਖਾਣਾ ਉਹਨੇ, ਹਨਾ? ਤੇ ਫੌਜ ਨੂੰ ਉਹਨੂੰ ਪਾਵਰ ਵੀ ਦੇ ਕੇ ਰੱਖਣੀ ਚਾਹੀਦੀ ਹੈ।
ਬਿਲਕੁਲ ਜੀ।
ਹਨਾ, ਕੋਈ ਨਾ ਕੋਈ ਬੈਚ ਦੇਣਾ ਚਾਹੀਦਾ ਉਹਨੂੰ ਵੀ ਇਹ ਲਾ ਕੇ ਰੱਖਣਾ ਤੂੰ, ਤੈਨੂੰ ਕੋਈ ਰੋਕ ਨਾ ਸਕੇ, ਹਨਾ? ਯਾਰ ਜ਼ਰੂਰੀ ਆ।
ਜ਼ਰੂਰੀ ਹੈ ਜੀ।
ਕਿਉਂਕਿ ਜੋ ਵੀ ਘਟਨਾ ਹੋਈ ਆ, ਮੰਦਭਾਗੀ ਹੋਈ ਆ, ਬਹੁਤ ਮਾੜੀ ਹੋਈ ਆ। ਇੱਕ ਨਹੀਂ, ਕਈ ਹੋ ਗਈਆਂ ਯਾਰ ਪੰਜਾਬ 'ਚ।
ਬਾਹਲੀਆਂ ਹੋ ਗਈਆਂ।
ਇੱਕ ਉਹ ਸਕੂਲ ਵਾਲਾ ਬੱਚਾ ਵਿਚਾਰਾ ਯਾਰ ਸੁਸਾਈਡ ਕਰ ਗਿਆ।
ਹਾਂ, ਲੈ।
ਛੋਟਾ ਜਿਹਾ ਬੱਚਾ ਯਾਰ, ਉਹ ਉਦੋਂ ਵੀ ਮਾੜਾ ਹੋ ਗਿਆ।
ਬਾਹਲਾ ਗਲਤ ਹੋਇਆ ਜੀ ਉਹ ਤਾਂ।
ਕੀ ਹੋ ਕੀ ਰਿਹਾ, ਮੈਨੂੰ ਸਮਝ ਨਹੀਂ ਆਉਂਦੀ।
ਨਾ ਸਾਡਾ ਮੁੱਖ ਮੰਤਰੀ ਬੋਲਦਾ, ਨਾ ਸੈਂਟਰ ਬੋਲਦਾ, ਕੋਈ ਨਹੀਂ ਬੋਲਦਾ ਯਾਰ। ਸਭ ਮੂੰਹ 'ਚ ਘੁੰਗਣੀਆਂ ਲਈ ਬੈਠੇ ਐ। ਇਹ ਮੈਂ ਤੈਨੂੰ ਦੱਸ ਦਿੰਦਾ ਕਿ ਮਾਸਟਰ ਜੀ ਕਹਿੰਦੇ ਪੰਜ ਦੇਸ਼ ਮੋਦੀ ਕੋਲੇ ਆਏ ਵੇ ਸੀ।
ਅੱਛਾ ਜੀ।
ਸਣੇ ਨਿਊਜ਼ੀਲੈਂਡ।
ਅੱਛਾ ਜੀ।
ਕੋਈ ਮੀਟਿੰਗ ਚੱਲ ਰਹੀ ਹੈ ਕੋਈ ਟੇਬਲ ਤੇ।
ਅੱਛਾ ਜੀ।
ਪਤਾ ਨਹੀਂ ਕੋਈ ਵੱਡਾ ਖੁਲਾਸਾ ਹੋਊਗਾ ਇਹ।
UNO ਦੀ ਮੀਟਿੰਗ ਤਾਂ ਨਹੀਂ ਜੀ?
ਹਾਂ, ਕੋਈ ਵੱਡਾ ਖੁਲਾਸਾ ਹੋਊਗਾ ਇਹ। ਪੰਜ ਦੇਸ਼ ਮਿਲ ਕੇ ਨਾ ਕੋਈ ਕਰ ਰਹੇ ਆ ਕੋਈ ਮੋਦੀ ਨਾਲ ਯਾਰ ਕੋਈ ਨੁਕਤਾਚੀਨੀ।
ਅੱਛਾ ਜੀ।
ਅੰਦਰ ਅੰਦਰ ਹੀ, ਅੰਦਰ ਹੀ ਅੰਦਰ, ਅੰਦਰ ਹੀ ਅੰਦਰ ਗੱਲ ਚੱਲ ਰਹੀ ਹੈ ਇਹ।
ਠੀਕ ਹੈ ਜੀ।
ਅੱਗੇ ਵੋਟਾਂ ਪੈਂਦੀਆਂ ਹੁੰਦੀਆਂ ਸੀ ਖਾਲਿਸਤਾਨ ਦੀਆਂ, ਉਹ ਵੀ ਐਤਕੀ ਫੇਰ ਪੈਣੀਆਂ ਕਹਿੰਦੇ ਅਮਰੀਕਾ 'ਚ। ਹਾਂ।
ਠੀਕ ਹੈ ਜੀ।
ਪੈਣੀਆਂ ਵੀ ਕਹਿੰਦੇ ਵਾਈਟ ਹਾਊਸ 'ਚ ਹੈ।
ਅੱਛਾ।
ਹਾਂ।
ਲੈ।
ਉਹਦੇ ਦੇਖ ਰੇਖ 'ਚ ਪੈਣੀਆਂ।
ਹੈਂ?
ਹਾਂ।
ਉਹਨਾਂ ਦੇ ਅੰਡਰ ਹੋਊਗਾ ਸਾਰਾ ਕੁਝ।
ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਉਹ ਸਿਲਸਿਲਾ ਬਣ ਚੱਲਿਆ।
ਹਾਂ।
ਅਸੀਂ ਰਲ ਮਿਲ ਕੇ ਰਹੀਏ ਯਾਰ।
ਸਹੀ ਗੱਲ ਹੈ ਜੀ।
ਅਸੀਂ ਨਾ ਏਦਾਂ ਸੋਚੀਏ ਵੀ ਮੈਂ ਆ, ਮੈਂ ਉਹ ਆ, ਮੈਂ ਆ। ਨਹੀਂ ਯਾਰ, ਅਸੀਂ ਪੰਜਾਬੀ ਆ।
ਪੰਜਾਬੀ ਆ, ਸਹੀ ਗੱਲ ਆ ਜੀ।
ਚਾਹੇ ਇੱਥੇ ਕੋਈ ਹਿੰਦੂ ਆ, ਚਾਹੇ ਮੁਸਲਮ ਆ, ਚਾਹੇ ਸਿੱਖ ਆ, ਚਾਹੇ ਈਸਾਈ ਆ, ਜਿਹੜਾ ਪੰਜਾਬੀ ਆ, ਉਹ ਸਭ ਤੋਂ ਪਹਿਲਾਂ ਪੰਜਾਬੀ ਆ।
ਪੰਜਾਬੀ ਹੈ, ਬਿਲਕੁਲ।
ਆਪਾਂ ਪੰਜਾਬੀ ਭਰਾ ਯਾਰ।
ਬਿਲਕੁਲ ਜੀ।
ਆਪਾਂ ਏਕਤਾ ਬਣਾ ਕੇ ਰੱਖੀਏ।
ਬਿਲਕੁਲ ਜੀ।
ਕੋਈ ਕਿਤੇ ਜਾਵੇ, ਕਿਤੇ ਰਹਿਵੇ, ਪੰਜਾਬੀਆਂ ਨੇ ਪੰਜਾਬੀ ਰਹਿਣਾ ਯਾਰ।
ਬਿਲਕੁਲ ਜੀ।
ਅਸੀਂ ਇੱਕ ਦੂਜੇ ਦੇ ਭਰਾ ਰਹਿਣਾ ਯਾਰ। ਨਾ ਅਸੀਂ ਅੱਜ ਤੱਕ ਧਰਮਾਂ ਪਿੱਛੇ ਲੜੇ ਆ, ਨਾ ਅਸੀਂ ਜਾਤਾਂ ਪਾਤਾਂ ਪਿੱਛੇ ਲੜੇ ਆ ਤੇ ਨਾ ਅਸੀਂ ਲੜਨਾ ਹੈ। ਫਿਰ ਇੰਨਾ ਸੋਹਣਾ ਪੰਜਾਬ ਯਾਰ ਕਿਹੜੇ ਰਸਤੇ ਤੁਰ ਚੱਲਿਆ ਯਾਰ? ਐਨਕਾਊਂਟਰ ਹੋਣ ਲੱਗ ਗਏ ਯਾਰ, ਚੋਰੀਆਂ ਡਕੈਤੀਆਂ ਸਰੇਆਮ ਯਾਰ, ਕੀ ਕੁਛ ਹੋਣ ਲੱਗ ਗਿਆ ਯਾਰ।
ਇੰਨਾ ਮਾੜੇ ਹਾਲਾਤ ਹੋ ਗਏ ਜੀ ਪੰਜਾਬ ਦੇ ਉੱਤੇ, ਸਹਿਮਿਆ ਸਹਿਮਿਆ ਪਿਆ ਜੀ ਸਾਰਾ ਕੁਝ।
ਪਤਾ ਹੀ ਨਹੀਂ ਕੀ ਹੋ ਰਿਹਾ ਹੈ।
ਹਾਂ।
ਸਮਝੋਂ ਪਰੇ ਹੋਈ ਪਈ ਕਹਾਣੀ ਯਾਰ। ਕਿਹੜਾ ਬੰਦਾ ਕਿਹੜਾ ਲੀਕ ਖਿੱਚ ਰਿਹਾ, ਕਿਹੜਾ ਕੀ ਕਰ ਰਿਹਾ। ਇਹਦਾ ਉਹ ਗੱਲ ਬਣ ਗਈ, ਕਹਿੰਦਾ ਕਿ ਨਾ ਜੰਗਲ ਸੀਗਾ ਇੱਕ, ਉਹ ਜੰਗਲ 'ਚ ਫਸੇ ਹੋਏ ਸੀ ਲੋਕ।
ਅੱਛਾ ਜੀ।
ਇੱਕ ਗਧਾ ਸੀ ਉੱਥੇ।
ਅੱਛਾ ਜੀ।
ਗਧਾ ਇਕਲੌਤਾ ਹੀ ਸੀ।
ਅੱਛਾ ਜੀ।
ਜਿਹੜਾ ਗਧੇ ਦਾ ਮਾਲਕ ਸੀ, ਉਹ ਸਾਰਾ ਕੰਮ ਗਧੇ ਤੋਂ ਲਿਆ ਕਰੇ।
ਅੱਛਾ।
ਜਦੋਂ ਆਪਦਾ ਕੰਮ ਮੁੱਕ ਜਾ ਕਰੇ, ਉਦੋਂ ਦੂਜਿਆਂ ਨੂੰ ਕਿਹਾ ਕਰੇ, ਤੁਸੀਂ ਕਰ ਲਓ।
ਅੱਛਾ।
ਗਧਾ ਬੜਾ ਦੁਖੀ।
ਹਾਂ।
ਗਧਾ ਕਹਿੰਦਾ, ਯਾਰ ਭੱਜ ਚੱਲੀਏ ਯਾਰ। ਕਹਿੰਦਾ, ਭੱਜ ਕੇ ਜਾਵਾਂਗੇ ਕਿੱਥੇ?
ਹਾਂ।
ਸਾਲਾ ਰਾਹ ਤਾਂ ਕਹਿੰਦਾ ਬੰਦਿਆਂ ਨੂੰ ਨਹੀਂ ਤੇ ਆਉਂਦਾ, ਆਪਾਂ ਨੂੰ ਕਿੱਥੇ ਲੱਭੂ?
ਹਾਂ, ਜੰਗਲ ਦੇ ਵਿੱਚ।
ਹੈਨਾ? ਗਧਾ ਫਿਰ ਭਾਰ ਢੋ ਢੋ ਢੋ, ਲੱਤਾਂ ਵਿੰਗੀਆਂ ਹੋ ਗਈਆਂ ਭਾਈ।
ਹਾਂ।
ਹੁਣ ਇੱਕੋ ਹੀ ਗਧਾ ਹੈ।
ਹਾਂ।
ਭਰਾਵਾ, ਗਧਾ ਹੌਲੀ ਹੌਲੀ ਤੁਰ ਪਿਆ ਫਿਰ।
ਹਾਂ।
ਨਿਕਲਦਾ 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 ਅੱਠੀਂ ਨੌਈਂ ਦਿਨੀਂ ਬਾਹਰ ਨਿਕਲ ਗਿਆ ਬਈ।
ਅੱਛਾ ਜੀ।
ਗਧਾ ਸ਼ਹਿਰ ਚ ਆ ਵੜਿਆ।
ਲੈ।
ਗਧੇ ਨੂੰ ਵੇਖ ਕੇ ਕੁੱਤੇ ਸੁੰਘ ਸੁੰਘ ਕੇ ਗਧੇ ਦੀ ਪੈੜ, ਕੁੱਤੇ ਆ ਵੜੇ।
ਅੱਛਾ ਜੀ।
ਕੁੱਤਿਆਂ ਨੂੰ ਵੇਖ ਕੇ ਦੂਜੇ ਜਾਨਵਰ ਚੱਲ ਪਏ, ਉਹਨਾਂ ਨੂੰ ਵੇਖ ਕੇ ਤੀਜੇ ਚੱਲ ਪਏ, ਡੰਡੀ ਪੈ ਗਈ ਸਾਰੀ।
ਹਾਂ।
ਜੇ ਡੰਡੀ ਪੈ ਗਈ ਤੇ ਬੰਦੇ ਵੀ ਆ ਜਾ ਵੜੇ।
ਅੱਛਾ ਜੀ।
ਬੰਦਿਆਂ ਨੇ ਬਾਜ਼ਾਰ ਦੇਖ ਲਿਆ।
ਹਾਂ।
ਬੰਦੇ ਵੀ ਆਉਣ ਜਾਣ ਲੱਗ ਗਏ।
ਹਾਂ।
ਰਾਹ ਬਣ ਗਿਆ।
ਰਾਹ ਬਣ ਗਿਆ।
ਰਾਹ ਬਣ ਗਿਆ ਤੇ ਉਹਨਾਂ ਨੇ ਸਰਕਾਰ ਕੋਲੇ ਮੰਗ ਕਰੀ, ਕਹਿੰਦੇ ਸੜਕ ਬਣਾਓ।
ਅੱਛਾ।
ਇੰਜੀਨੀਅਰ ਆ ਗਏ।
ਹਾਂ।
ਇੰਜੀਨੀਅਰ ਆ ਕੇ ਜਦੋਂ ਰੋਡ ਬਣਾਉਣ ਲੱਗੇ, ਤੇ ਇੰਜੀਨੀਅਰ ਕਹਿੰਦਾ ਵੀ ਇਹ ਰੋਡ ਦਾ ਪਹਿਲਾਂ ਐਂ ਦੱਸੋ ਨਕਸ਼ਾ ਕਿਹਨੇ ਬਣਾਇਆ?
ਹਾਂ। ਹਾਂ।
ਉਹ ਕਹਿੰਦੇ ਜੀ ਗਧੇ ਨੇ।
ਹਾਂ, ਅੱਛਾ।
ਹੁਣ
ਹਾਂ ਵੀ ਸਭ ਤੋਂ ਪਹਿਲਾਂ ਤਾਂ ਗਧੇ ਨੇ ਲੱਭਿਆ ਰਾਹ।
ਤਾਂਹੀਓ ਕਹਿੰਦਾ ਮੈਂ ਕਹਿੰਦਾ, ਉਹ ਕਹਿੰਦਾ ਕਿਉਂ? ਨਾ ਸਾਲਿਓ, ਐਂ ਵੀ ਪੈਂਦਾ 7 ਕਿਲੋਮੀਟਰ ਆ, 1.5 ਕਿਲੋਮੀਟਰ ਬਾਜ਼ਾਰ ਆ ਇੱਥੋਂ ਇੱਧਰ ਨੂੰ।
ਹਾਂ।
ਹੈਂ, ਆਪਾਂ ਇੱਧਰ ਦੀ ਬਣਾਵਾਂਗੇ।
ਹਾਂ।
ਨਾਲੇ ਤਾਂ ਸਾਡਾ ਖਰਚਾ ਘਟੂ, ਨਾਲੇ ਤੁਹਾਡੀ ਵਾਟ ਘਟੂ। ਅੱਛਾ, ਇੱਧਰ ਵੀ ਹੈਗਾ ਕਿ?
ਹਾਂ।
ਕਹਿੰਦਾ ਹਾਂ, ਕਹਿੰਦਾ ਤੂੰ ਵੀ ਗਧੇ ਹੀ ਆ।
ਹਾਂ।
ਗਧੇ ਵਾਲੇ ਰੋਡ ਤੇ ਹੀ ਤੁਰੇ ਫਿਰਦੇ ਆ ਕੰਜਰ ਦੇ। ਉਹਦੇ ਕਹਿਣ ਨੂੰ ਹੁਣ ਤਾਂ ਐਂ ਜੇ ਲੱਗਦਾ ਵੀ ਗਧੇ ਵਾਲੇ ਰੋਡ ਤੇ ਹੀ ਫਿਰਦੇ ਆ ਸਾਰੇ।
ਸਹੀ ਗੱਲ ਹੈ ਜੀ।
ਹੈਨਾ?
ਸਹੀ ਗੱਲ ਹੈ ਜੀ।
ਉਹਨਾਂ ਨੇ ਉਹੀ ਰੋਡ 1.5 ਕਿਲੋਮੀਟਰ ਚ ਬਣਾਤਾ।
ਹਾਂ।
ਉਹ ਹਾਂ ਯਾਰ, ਅਸੀਂ ਤਾਂ ਫਿਰ ਬਾਹਲੀ ਦੂਰ ਦੀ ਤੁਰੇ ਫਿਰਦੇ ਸੀ ਬਈ।
ਹਾਂ।
ਉਹ ਤਾਂ ਜਿੱਥੋਂ ਦੀ ਗਧਾ ਲੰਘ ਗਿਆ, ਉੱਥੇ ਹੀ ਤੁਰੇ ਫਿਰਦੇ ਰਹੇ। ਹਾਂ।
ਆਹੋ।
ਹੁਣ ਆਪਾਂ ਆਮ ਵੇਹਨੇ ਆ, ਰਾਏਕੋਟ ਨੂੰ ਜਾਂਦੇ ਆ, ਬੱਸੀਆਂ ਕੋਲੇ ਇੰਨੇ ਮੋੜ ਐ।
ਹਾਂ। ਹਾਂਜੀ।
ਮੈਂ ਹਰੇਕ ਬੰਦੇ ਨੂੰ ਪੁੱਛਦਾ, ਦੱਸ ਕਿਉਂ ਆ? ਕਈ ਪਿੰਡਾਂ ਦੇ ਵਿੱਚ ਬਹੁਤ ਮੋੜ ਆਉਂਦੇ ਆ।
ਅੱਛਾ ਜੀ।
ਰੋਡਾਂ ਤੇ। ਕਿਤੇ ਆਏਂ, ਕਿਤੇ ਆਏਂ, ਕਿਤੇ ਆਏਂ, ਉਹ ਸਿੱਧਾ ਵੀ ਹੋ ਸਕਦਾ।
ਹਾਂ।
ਉਹ ਕਿਉਂ ਹੈ?
ਕਾਹਤੋਂ ਆ ਜੀ?
ਪਤਾ ਤੈਨੂੰ?
ਨਹੀਂ ਜੀ।
ਉਹ ਹੀ ਆ, ਗਧੇ ਵਾਲੀ ਡੰਡੀ ਆ ਉਹ। ਪਹਿਲਾਂ ਡੰਡੀਆਂ ਹੁੰਦੀਆਂ ਸੀ।
ਡੰਡੀਆਂ।
ਮੈਂ ਰਾਜਸਥਾਨ ਚ ਹੁਣ ਵੀ ਦੇਖਿਆ।
ਅੱਛਾ ਜੀ।
ਡੰਡੀਆਂ ਬਣੀਆਂ ਵੀਆਂ।
ਹੈਂ?
ਕੱਚੀਆਂ, 2000 ਦੀ ਗੱਲ ਆ, 2002 ਦੀ।
ਅੱਛਾ ਜੀ।
ਜਿੱਥੋਂ ਦੀ ਲੋਕ ਲੰਘੀ ਗਏ, ਲੰਘੀ ਗਏ, ਡੰਡੀ ਬਣ ਗਈ, ਉੱਥੋਂ ਦੀ ਮੋਟਰਸਾਈਕਲ ਲੰਘਾਤਾ।
ਹਾਂ।
ਅੱਜ ਮੋਟਰਸਾਈਕਲ ਲੰਘਣ ਲੱਗ ਗਏ, ਥੋੜਾ ਜਿਹਾ ਪਹੀ ਬਣ ਗਈ, ਬੈਲ ਗੱਡਾ ਲੰਘ ਗਿਆ, ਗੱਡੀ ਲੰਘ ਗਈ, ਹੌਲੀ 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 ਬੱਸ ਲੰਘਣ ਲੱਗ ਗਈ, ਉਹ ਰਾਹ ਬਣ ਗਿਆ।
ਰਾਹ ਬਣ ਗਿਆ ਪੱਕਾ।
ਜਿਹਦੇ ਵਾਹਣਾ ਵੂਹਣਾ ਜਿਹਦੀ ਬਣ ਗਿਆ, ਬਣ ਗਿਆ। ਉੱਥੋਂ ਦੀ ਕੋਈ ਗੌਰਮੈਂਟ ਨੇ ਬਜਰੀ ਸੁੱਟ ਕੇ ਪੱਥਰ ਪਾਤੇ।
ਅੱਛਾ ਜੀ, ਉਵੇਂ ਬਣਾ।
ਇਹ ਮੁਰੱਬੇ ਬੰਦੀ ਤੋਂ ਪਹਿਲਾਂ ਦੇ ਰੋਡ ਬਣੇ ਵੇ ਆ।
ਠੀਕ ਹੈ ਜੀ।
ਇਹ ਡੰਡੀਆਂ ਤੇ ਹੀ ਬਣੇ ਆ।
ਉਹਨਾਂ
ਮੁਰੱਬੇ ਬੰਦੀ ਬਾਅਦ ਚ ਹੁੰਦੀ ਆ।
ਠੀਕ ਆ।
ਇਹ ਤਾਂ ਆਏ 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 ਆ।
ਤਾਂ ਹੀ ਵਲ ਫੇਰ ਜੇ ਵਾਲੇ ਆ ਜੀ, ਹੁਣ ਆਪਾਂ ਜਾ ਕੇ ਆਏ ਨਾ ਉੱਧਰ ਹਨਾ, ਕਿਵੇਂ ਬਾਬਾ ਜੀ ਸੱਪ ਵਾਂਗੂ ਵਲ ਪੈਂਦੇ।
ਹਾਂ।
ਸਿੱਧਾ ਹੀ ਨਹੀਂ ਗਾ ਜੀ।
ਇਹ ਮੁਰੱਬੇ ਬੰਦੀ ਤੋਂ ਪਹਿਲਾਂ ਦੀਆਂ ਡੰਡੀਆਂ ਤੇ ਰੋਡ ਬਣੇ ਵੇ ਆ, ਇਹ ਗਧੇ ਵਾਲੀਆਂ ਤੇ। ਇਹ ਉਹ ਆ।
ਠੀਕ ਹੈ ਨਾ? ਇਹ ਐਂ ਨਹੀਂ ਹੈਗਾ ਵੀ ਮਤਲਬ ਆਪਾਂ ਕਹਿ ਦਿੰਦੇ ਵੀ ਐਂ ਹੋ ਜੂ ਜਾਂ ਐਂ ਹੈ ਨਾ। ਵੀ ਬਾਕੀ ਭਾਈ ਉਹ ਕਹਿੰਦਾ ਨਾ, ਕੋਈ ਬੰਦਾ ਸੀਗਾ, ਉਹਦਾ ਵਿਆਹ ਹੋ ਗਿਆ।
ਅੱਛਾ ਜੀ।
ਵਿਆਹ ਹੋ ਗਿਆ ਤੇ ਉਹਨੇ ਕੀ ਸੋਚਦਾ ਹੈ, ਇੱਕ ਵੈਸੇ ਤਾਂ ਨਿਊਜ਼ ਵੀ ਚੱਲੀ ਜਾਂਦੀ ਆ। ਇੱਕ ਬੰਦੇ ਦਾ ਵਿਆਹ ਹੋਇਆ, ਅੱਜ ਵਿਆਹ ਹੁੰਦਾ ਹੈ, ਉਹਦੇ ਘਰ ਵਾਲੀ ਕਹਿੰਦੀ ਮੇਰੇ ਦਰਦ ਹੁੰਦਾ, ਵੀ ਮੈਨੂੰ ਅੱਡ ਕਮਰੇ 'ਚ ਪਾ ਦੇ, ਵੀ ਮੈਨੂੰ ਮੇਰੇ ਮਾਇਕੇ ਛੱਡ ਆ। ਉਹ ਕਹਿੰਦਾ ਮਾਇਕੇ ਤਾਂ ਨਹੀਂ ਛੱਡ ਕੇ ਆਉਂਦਾ। ਉਹ ਡਾਕਟਰ ਦੇ ਲੈ ਗਿਆ, ਉਹਨੂੰ ਬੱਚਾ ਹੋ ਗਿਆ। ਅੱਜ ਵਿਆਹ ਕੇ ਲਿਆਏ ਆ, ਤੀਜੇ ਦਿਨ ਬੱਚਾ ਹੋ ਗਿਆ।
ਅੱਛਾ।
ਉਹ ਕਹਿੰਦੇ ਏਡੀ ਐਡਵਾਂਸ ਟੈਕਨੋਲੋਜੀ।
ਹਾਂ।
ਸਹੁਰੇ ਦਿਓ, ਕੱਲ੍ਹ ਸੁਹਾਗ ਰਾਤ ਸੀ, ਅੱਜ ਬੱਚਾ।
ਅੱਛਾ ਜੀ।
ਹੈਂ?
ਹਾਂ।
ਪਿੰਡ ਵਾਲੇ ਵਧਾਈਆਂ ਦਿੰਦੇ ਫਿਰਨ, ਕਹਿੰਦੇ ਬੜਾ ਜਰਵਾਣਾ ਨਿਕਲਿਆ ਤੂੰ।
ਹਾਂ।
ਸਹੁਰੇ ਦਿਆ, ਕਹਿੰਦੇ ਬੱਚਾ ਵੀ ਪੂਰਾ ਵਜਨ ਵਾਲਾ।
ਹਾਂ।
ਉਹ ਅੰਦਰ ਵੜੇ, ਕਹਿੰਦਾ ਸਾਡਾ ਹੈ ਹੀ ਨਹੀਂ।
ਹਾਂ।
ਉਹਨਾਂ ਦਾ ਰੌਲਾ ਪਿਆ ਫਿਰਦਾ।
ਅੱਛਾ ਜੀ।
ਆਈਂ ਕਹਿੰਦੇ ਇੱਕ ਜਨਾਨੀ ਬੜੀ ਤੇਜ਼ ਸੀ।
ਹਾਂ।
ਤੇ ਬੱਚਾ ਹੋ ਗਿਆ ਤੀਜੇ ਮਹੀਨੇ।
ਅੱਛਾ, ਤੀਜੇ ਮਹੀਨੇ।
ਹਾਂ।
ਹੈਂ?
ਬੰਦਾ ਲੋਲਾ ਸੀ।
ਹਾਂ।
ਪਿੰਡ ਵਾਲੇ ਟਿੱਚਰਾਂ ਕਰਨ, ਸਾਲਿਆ 3 ਮਹੀਨਿਆਂ 'ਚ ਹੀ ਬੱਚਾ ਹੋਇਆ।
ਹਾਂ।
3 ਮਹੀਨਿਆਂ 'ਚ ਹੀ ਬੱਚਾ ਹੋਇਆ।
ਕਰਨਗੇ ਫਿਰ 3 ਮਹੀਨੇ 'ਚ ਬੱਚਾ।
ਤੇ ਉਹ ਭਾਈ ਘਰ ਵਾਲੀ ਕੋਲੇ ਆ ਗਿਆ, ਕਹਿੰਦਾ ਤੂੰ ਕਮਾਲ ਕਰਦੀ ਆ, ਕਹਿੰਦਾ ਬੱਚਾ ਕਹਿੰਦੇ 9 ਮਹੀਨਿਆਂ 'ਚ ਹੁੰਦਾ, ਤੂੰ ਤਿੰਨਾਂ 'ਚ ਹੀ।
ਹਾਂ।
ਉਹ ਕਹਿੰਦੀ ਉਰਾਂ ਬੈਠ ਇੱਥੇ।
ਹਾਂ।
ਮੇਰੇ ਵਿਆਹ ਨੂੰ ਕਿੰਨੇ ਮਹੀਨੇ ਹੋ ਗਏ?
ਹਾਂ।
ਕਹਿੰਦਾ 3।
ਹਾਂ।
ਕਹਿੰਦੀ ਤੇਰੇ ਨੂੰ?
ਹਾਂ।
ਕਹਿੰਦਾ 3। ਕਹਿੰਦੀ ਕਿੰਨੇ ਹੋ ਗਏ? ਕਹਿੰਦਾ 6। ਕਹਿੰਦੀ ਫਿਰ ਬੱਚੇ ਦੇ 3 ਮਹੀਨੇ ਬੱਚੇ ਦੇ ਕੱਢ।
ਹਾਂ।
ਕਹਿੰਦਾ ਹਾਂ। ਕਹਿੰਦੀ ਕਿੰਨੇ ਹੋ ਗਏ? ਕਹਿੰਦਾ 9।
ਹਾਂ।
ਕਹਿੰਦੀ ਫਿਰ ਨੌਵਾਂ 'ਚ ਨਹੀਂ ਹੋਇਆ?
ਹਾਂ।
ਕਹਿੰਦਾ ਹਾਂ। ਪਿੰਡ ਵਾਲੇ ਮਜ਼ਾਕ ਕਰਦੇ ਐ। ਕਹਿੰਦਾ ਤੂੰ ਸਹੀ ਐ।
ਅੱਛਾ।
ਬੱਚਾ ਨੌਵਾਂ 'ਚ ਹੀ ਹੋਇਆ।
ਉਹਨੇ ਨੌ ਗਿਣਾਤੇ ਹੈ।
ਹਾਂ, ਨੌ ਗਿਣਾਤੇ। ਪਿੰਡ ਵਾਲੇ ਕਹਿੰਦੇ ਬੱਚਾ 3 ਮਹੀਨੇ 'ਚ ਆ।
ਹਾਂ।
ਸਾਲਿਓ, ਮੈਨੂੰ ਲੱਗ ਗਿਆ ਪਤਾ ਮਜ਼ਾਕ ਕਰਦੇ ਆ।
ਮਜ਼ਾਕ ਕਰਦੇ।
ਬੱਚਾ ਤਾਂ ਨੌਵਾਂ 'ਚ ਹੀ ਹੋਇਆ।
ਨੌਵਾਂ 'ਚ ਹੀ ਹੋਇਆ।
ਸਾਲਿਓ, ਮੈਂ ਆਪਦੇ ਗਿਣੇ ਹੀ ਨਹੀਂ 3 ਮਹੀਨੇ।
ਹਾਂ।
ਹੈਂ, ਉਹਨੇ ਅੱਡੋ ਅੱਡੀ ਗਿਣਾਤੇ।
ਅੱਡੋ ਅੱਡੀ ਗਿਣਾ।
3 ਮਹੀਨੇ ਮੇਰੇ ਵਿਆਹ ਨੂੰ, 3 ਤੇਰੇ ਨੂੰ, 3 ਬੱਚੇ ਦੇ, ਕਹਿੰਦੀ 9 ਮਹੀਨੇ ਹੋ ਗਏ।
9 ਮਹੀਨੇ ਪੂਰੇ ਹੋ ਗਏ।
ਚੱਕ ਲੈ, ਕਹਿੰਦੀ ਹੋ ਗਿਆ ਬੱਚਾ।
ਹਾਂ।
ਹੈਂ?
ਸਹੀ ਗੱਲ ਹੈ ਜੀ।
ਇੱਕ ਸਾਡੇ ਕੁੜੀ ਟੂਰਿਸਟ ਗਈ ਸੀ ਬਾਹਰ ਘੁੰਮਣ।
ਅੱਛਾ ਜੀ।
ਟੂਰਿਸਟ ਵੀਜ਼ੇ ਤੇ।
ਹਾਂ।
ਤੇ ਉਹ ਭਾਈ ਜਿਵੇਂ ਉਹ
ਹਾਂ।
3 ਕੁ ਮਹੀਨੇ ਹੋਏ ਘੁੰਮ ਘਾਮ ਕੇ ਆਈ।
ਹਾਂ।
ਇੱਧਰ ਆ ਗਈ।
ਹਾਂਜੀ।
9 ਕੁ ਮਹੀਨੇ ਬਾਅਦ ਬੱਚਾ ਹੋ ਗਿਆ।
ਬੱਚਾ ਹੋ ਗਿਆ।
ਬੱਚੇ ਨੂੰ ਲੋਕ ਦੇਖਣ ਆਉਣ ਜਿਵੇਂ ਸਲੇਡਾ ਜੰਮਿਆ ਹੁੰਦਾ।
ਹਾਂ।
ਬੱਚਾ ਕੁੜੀ ਆ ਵਾ, ਕਾਲਾ ਘੁੰਗਰਾਲੇ ਵਾਲਾਂ ਵਾਲਾ, ਵੱਡੇ ਵੱਡੇ ਬੁੱਲ੍ਹ।
ਹਾਂ।
ਉਹ ਨੀਗਰੋ।
ਹਾਂ।
ਉਹ ਅੱਡ ਹੀ ਪਿਆ ਦਿਸੇ ਆਏਂ। ਉਹ ਕਹਿੰਦੀ, ਆਹ ਭੈਣ ਦਾ ਸਾਡਾ ਤਾਂ ਹੈ ਹੀ ਨਹੀਂ ਕਦੇ।
ਬਿਲਕੁਲ ਜੀ।
ਉਹਦੇ ਮੱਥੇ ਉਹ ਲੱਗਦੇ ਸੀ ਉੱਥੇ।
ਹਾਂ।
ਉਹਨਾਂ ਦੇ ਚਲਿਆ ਗਿਆ।
ਅੱਛਾ ਜੀ।
ਉਹਦੀ ਭੈਣ ਦਾ ਕੰਮ ਗਲਤ ਆ। ਮਸਾ ਖਹਿੜਾ ਛਡਾਇਆ ਉਹਨਾਂ ਨੇ, ਕਹਿੰਦੇ ਲੈ ਜਾ ਇਹਨੂੰ ਵੀ।
ਬਾਹਰ ਹੀ ਵਾਪਸ ਹੀ ਭੇਜਤੇ ਜੀ।
ਲੈ ਯਾਰ, ਉਹ ਰਲੇ ਹੀ ਨਾ ਕਿਸੇ ਹਿਸਾਬ ਕਿਤਾਬ ਚ ਨਾ ਰਲੇ, ਨਾ ਘਰ ਵਾਲੀ ਨਾਲ ਰਲੇ, ਨਾ ਉਹਦੇ ਘਰ ਵਾਲੇ ਨਾਲ ਰਲੇ।
ਪੂਰੇ ਪੰਜਾਬ ਨਾਲ ਰਲਦਾ ਸੀ ਇਹ।
ਲੈ, ਉਹ ਕੰਜਰ ਦਾ ਅੱਡ ਪਿਆ, ਘੋੜੇ ਵਰਗਾ ਮੂੰਹ ਉਹਦਾ, ਕਾਲਾ ਸ਼ਾਹ।
ਹਾਂ।
ਉਹ ਰੋਵੇ ਵੀ ਹੋਰ ਹਿਸਾਬ ਨਾਲ ਉਹ।
ਹਾਂ।
ਬਾਕੀ ਉਹਨਾਂ ਨੇ ਵੇਖ ਲਿਆ ਵੀ ਸਾਈਜ਼ ਵੀ ਵੱਡਾ ਸਾਰੇ ਚਾਰ ਚੁਫੇਰਿਓਂ,
ਹਾਂ।
ਹੈਨਾ? ਕੰਜਰ ਦਾ ਕਹਿੰਦੇ ਆਪਣੇ, ਹੈਂ, ਆਪਣੇ ਜਿਹੜੇ ਜਿਹੜੇ ਅੰਗ ਪੈਰ ਪੱਤੇ ਹੋਏ ਦੇ ਹੁੰਦੇ, ਓਡੇ ਓਡੇ ਤਾਂ ਕਹਿੰਦੇ ਤੇ ਹੋਣਾ ਸਾਲੇ ਦੇ, ਇਹਦਾ ਹੱਡਾਂ ਪੈਰਾਂ ਦਾ ਮੋਟਾ ਹੈ,
ਬਿਲਕੁਲ ਬਾਬਾ ਜੀ। ਹਾਂ। ਹਾਂ। ਮੋਟਾ ਏ,
ਇਹ ਨਹੀਂ ਆਪਣਾ।
ਬਰੀਡ ਨਹੀਂ ਪੰਜਾਬ ਦੀ ਇਹ।
ਹਾਂ, ਪਿੰਡ ਉਹਨੂੰ ਨਾ ਟਿਕਣ ਦੇਵੇ ਵਿਚਾਰੇ ਨੂੰ।
ਹਾਂ।
ਉਹ ਵਧਾਈਆਂ ਵੀ ਤੇਰੇ ਮੁੰਡਾ ਆਇਆ, ਵਧਾਈਆਂ ਕਹਿੰਦੇ ਦੇਖ ਲਾ ਵੀ ਮੁੰਡਾ ਤੇਰੇ ਕੰਜਰ ਦਾ PR ਹੀ ਹੋ ਗਿਆ, ਬਾਹਰ ਲਈ ਹੈ।
ਹਾਂ।
ਉਹ ਵਿਚਾਰੇ ਅੰਦਰ ਵੜਨ, ਉਹਨਾਂ ਨੂੰ ਕਹਿਣ PR ਹੋ ਗਿਆ ਤੁਹਾਡੇ ਬੱਚਾ, ਉਹ ਬਾਹਰਲਾ ਹੋ ਗਿਆ।
ਹਾਂ। ਬਾਹਰਲਾ ਹੋ ਗਿਆ।
ਹੋਰ ਉਹ ਬਾਬਾ ਉਹ ਹੋਰ ਹਿਸਾਬ ਦੇ ਆ ਉਹ, ਉਹਨਾਂ ਦਾ DNA ਹੈ ਨਾ ਜਿਹੜਾ, ਬਾਬਾ ਜੀ ਸਹੀ ਗੱਲ ਹੈ, ਜਿਹੜੇ ਨੀਗਰੋ ਆ ਨਾ, ਉਹ ਐ ਨਾ ਗਿਣੋ ਉਹਨਾਂ ਨੂੰ, ਉਹਨਾਂ ਦਾ DNA ਘੋੜੇ ਨਾਲ ਹੈ।
ਹਾਂ। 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 ਹਾਂਜੀ। ਅੱਛਾ ਜੀ। ਅੱਛਾ ਜੀ।
ਹਾਂਜੀ
ਘੋੜਿਆਂ ਨਾਲ ਮੈਚ ਹੁੰਦਾ ਉਹਨਾਂ ਦਾ ਡੀਐਨਏ ਹੈ।
ਹਾਂਜੀ, ਉਹਨਾਂ ਦਾ ਜਦੋਂ ਮਰਜ਼ੀ ਵੇਖ ਲਓ, ਮੂੰਹ ਲੰਬੇ ਆ ਉਹਨਾਂ ਦੇ, ਜਮਾਂ ਗੌਰ ਨਾਲ ਵੇਖੋ ਕੱਲ ਨੂੰ ਸਾਰੇ ਭਰਾ, ਉਹਨਾਂ ਦੇ ਮੂੰਹ ਲੰਬੇ ਆ, ਜਮਾਂ ਘੋੜਿਆਂ ਵਾਂਗੂ ਬੁੱਲ ਆ ਉਹਨਾਂ ਦੇ, ਉਹਨਾਂ ਦਾ DNA ਹੈ।
ਹਾਂ। ਸਹੀ ਗੱਲ ਹੈ ਜੀ, ਲੱਗਦੇ ਵੀ ਐਂ ਆ ਬਾਬਾ ਜੀ ਉਹ।
ਠੀਕ ਹੈ। ਉਹ ਵੀ ਕੰਜਰ ਦੀ ਟਾਇਰ ਨੂੰ ਪਾਲਸ਼ ਮਾਰੀ ਹੁੰਦੀ ਆਏ ਆ ਬਾਈ। ਉਹ ਆਪਾਂ ਸ਼ੈਂਪੂ ਨਹਾਉਣ ਲੱਗੇ ਲਾਉਨੇ ਆ ਨਾ, ਉਹ ਨਹਾ ਕੇ ਬਾਜ਼ਾਰ ਨੂੰ ਜਾਣ ਲੱਗੇ ਲਾਉਂਦੇ ਆ, ਸ਼ੈਂਪੂ ਲਾ ਦਿੰਦੇ ਆ, ਸਿਰ ਤੇ ਆਕੜ ਜਾਂਦਾ, ਸੁੱਕ ਜਾਂਦਾ ਕਿ ਚਲੋ ਮੇਰਾ ਸਹੁਰੇ ਦਾ ਮੁੜਕਾ ਆ ਗਿਆ, ਕੰਨਾਂ ਥਾਣੀ ਚੋਈ ਜਾਊ ਝੱਗ ਆਪਣੇ, ਉਹਨਾਂ ਨੂੰ ਕੋਈ ਮਤਲਬ ਨਹੀਂ।
ਹਾਂ। ਹਾਂ। ਹੈਂ, ਠੀਕ ਆ। ਹਾਂ। ਠੀਕ ਹੈ ਜੀ।
ਮੇਰੇ ਨਾਲ ਰਹਿੰਦੇ ਰਹੇ ਆ ਨਾ, ਮੈਨੂੰ ਤਾਂ ਬਹੁਤ ਭੈੜੇ ਲੱਗਦੇ ਸੀ।
ਹਾਂ। ਅੱਛਾ ਜੀ।
ਮੈਂ ਕਿਹਾ ਯਾਰ ਕਮਾਲ ਆ ਤੁਹਾਡੀ, ਉਹ ਟੱਟੀ ਵਾਲੇ ਹੱਥ ਨਹੀਂ ਧੋਂਦੇ, ਉਹ ਟਿਸ਼ੂ ਜੇ ਨਾਲ ਪੂੰਝ ਕੇ ਆ ਜਾਂਦੇ ਆ।
ਲੈ।
ਮੈਂ ਕਿਹਾ ਚੱਲ ਸਾਡੇ ਨਾਲ ਰੋਟੀ ਨਾ ਖਾਈ।
ਇੱਕ ਤਾਂ ਹੈ ਉਹ।
ਕਹਿੰਦਾ ਅਸੀਂ ਨਹਾਉਣਾ ਹੁੰਦਾ ਗਾ ਲੈਟਰਿਨ ਜਾ ਕੇ। ਮੈਂ ਕਿਹਾ ਲੈ ਹੋ ਸਕਦਾ ਅੱਗੋਂ ਪਿੱਛੋਂ ਵੀ ਆ ਸਕਦੀ ਆ, ਤੁਹਾਨੂੰ ਤਾਂ ਆਦਤ ਬਣੀ ਆ, ਧੋਣਾ ਹੀ ਨਹੀਂ ਕੋ ਹੈਂ।
ਹਾਂ। ਸਹੀ ਗੱਲ ਹੈ ਜੀ। ਹਾਂ।
ਇਹ ਕੁਛ ਨਹੀਂ ਯਾਰ, ਆਪਾਂ ਕੈਨੇਡਾ ਇੱਥੇ ਹੀ ਬਣਾਵਾਂਗੇ।
ਹਾਂ।
ਆਪਾਂ ਜਿਹੜਾ ਮੋਗਾ ਇਹਨੂੰ ਬਣਾਵਾਂਗੇ ਆਪਾਂ ਸਰੀ, ਟੋਰਾਂਟੋ ਤੇ ਲੁਧਿਆਣੇ ਨੂੰ ਬਣਾਵਾਂਗੇ ਆਪਾਂ ਕੈਲਗਰੀ, ਠੀਕ ਹੈ। ਤੇ ਅਮਰੀਕਾ ਵਾਲਾ ਏਰੀਆ ਕੱਢ ਲਾਂਗੇ ਆਪਾਂ ਉੱਪਰਲਾ ਪਠਾਨਕੋਟ ਵਾਲਾ ਉਹ,
ਬਿਲਕੁਲ ਜੀ।
ਜੰਮੂ ਨੂੰ ਬਣਾ ਦਾਂਗੇ LA। LA ਨੂੰ ਚੱਲਿਆ ਕਰਾਂਗੇ ਟਰੱਕ ਲੈ ਕੇ ਆਪਾਂ। ਮਹਾਰਾਜ ਸੁੱਖ ਰੱਖੇ, ਆਏਂ ਨੂੰ ਥੋੜ੍ਹਾ ਜਿਹਾ ਆਏਂ ਨੂੰ ਹੋ ਜੇ, ਆਏਂ ਨੂੰ ਖੁੱਲ੍ਹ ਜੇ ਲਹਿੰਦੇ ਪੰਜਾਬ ਵੱਲ ਨੂੰ।
ਸਹੀ ਗੱਲ ਆ ਜੀ।
ਹੈਂ?
ਸਹੀ ਗੱਲ ਆ।
ਲਹਿੰਦਾ ਚੜ੍ਹਦਾ ਪੰਜਾਬ ਹੋ ਜੇ ਇਕੱਠਾ ਸਾਡਾ।
ਬਣ ਜੇ ਕਿਤੇ ਉਹੀ ਪੰਜਾਬ ਨਾ।
ਭਾਈ ਜਾਨ, ਪਾ ਪਾ ਜੱਫੀਆਂ ਮਿਲ ਗਏ ਇੱਕ ਦੂਜੇ ਨੂੰ। ਹੈਂ?
ਸਹੀ ਗੱਲ ਆ ਬਾਬਾ ਜੀ।
ਤੇ ਭਾਈ ਤੁਹਾਨੂੰ ਦੇਵਾਂਗੇ ਮੁਬਾਰਕਾਂ, ਮੂੰਹ ਮਿੱਠਾ ਕਰਾਵਾਂਗੇ ਛੇਤੀ। ਖੁਸ਼ਖਬਰੀਆਂ ਆਉਣਗੀਆਂ ਪੰਜਾਬ 'ਚ, ਨੱਚਾਂਗੇ, ਢੋਲ ਵੱਜਣਗੇ ਬਾਜੇ ਗਾਜਿਆਂ ਨਾਲ, ਠੀਕ ਹੈ? ਕਿਉਂਕਿ ਲੜ ਕੇ ਕੋਈ ਕੰਮ ਨਹੀਂ ਹੁੰਦਾ। ਜਿਹੜਾ ਵੀ ਕੰਮ ਹੁੰਦਾ, ਹੁੰਦਾ ਪਿਆਰ ਨਾਲ ਬੈਠ ਕੇ ਹੈ। ਹੁਣ ਜੇ ਕਰਨਲ ਸਾਹਿਬ ਦਾ ਮਸਲਾ ਸੀ, ਉਹ ਵੀ ਧਰਨਾ ਲਾ ਕੇ ਹੱਲ ਹੋਇਆ। ਬੈਠ ਕੇ ਹੁੰਦਾ, ਰੌਲਾ ਪਾ ਕੇ ਨਹੀਂ ਹੁੰਦਾ, ਹਨਾ?
ਬੈਠ ਕੇ ਹੁੰਦਾ।
ਕੋਈ ਵੀ ਮਸਲਾ।
ਬਿਲਕੁਲ ਜੀ।
ਹੁਣ ਉਹ ਟੇਬਲ ਤੇ ਬਹਿ ਕੇ ਹੀ ਆ। ਇੱਕ ਨਾ ਇੱਕ ਦਿਨ ਟੇਬਲ ਤੇ ਬਹਿ ਕੇ ਹੀ ਹੋਣਾ। ਹੁਣ ਮਸਲੇ ਅੜੇ ਪਏ ਆ ਬਾਬਾ, ਕਈ ਮਸਲੇ ਅੜੇ ਪਏ ਆ, ਟੇਬਲ ਤੇ ਆ ਗਏ ਉਹ।
ਅੱਛਾ ਜੀ।
ਉਹ ਟੇਬਲ ਤੇ ਪਾਰ ਹੋਣਗੇ। ਕੱਲ੍ਹ ਨੂੰ ਕੁਛ ਗੱਲਾਂ ਖੁਲਾਸੇ ਕਰਾਂਗੇ ਆਪਾਂ।
ਠੀਕ ਹੈ ਜੀ।
ਠੀਕ ਹੈ, ਪੱਕੀ ਗੱਲ ਆ।
ਠੀਕ ਹੈ ਜੀ।
ਤੇ ਬਾਕੀ ਆਪਾਂ ਇੱਕ ਅੱਧੇ ਦਿਨ ਚ ਫਿਰ ਜੋਧਪੁਰ ਚੱਲ ਕੇ ਆਉਣੇ ਆ ਜੀ।
ਜਾ ਰਹੇ ਆ ਜੀ।
ਜਾਣਾ ਜੀ, ਚਾਰਲੀ ਠੀਕ ਹੋ ਗਿਆ ਆਪਣਾ, ਤੇ ਆਪਾਂ ਜਾਣਾ ਜ਼ਰੂਰੀ ਆ। ਕਿਲ੍ਹਿਆਂ 'ਚ ਜਾਣਾ ਆਪਾਂ, ਬੀਕਾਨੇਰ ਕਿਲ੍ਹਾ, ਚਿਤੌੜਗੜ੍ਹ ਕਿਲ੍ਹਾ, ਅਜਮੇਰ ਕਿਲ੍ਹਾ, ਠੀਕ ਹੈ, ਸਾਰੇ ਕਿਲ੍ਹੇ ਦਿਖਾ ਕੇ ਲਿਆਉਣੇ ਤੁਹਾਨੂੰ।
ਬਿਲਕੁਲ ਜੀ।
ਠੀਕ ਹੈ ਭਰਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।